ਜੇ ਪੈਸਾ ਬੋਲਦਾ ਹੁੰਦਾ ਫਿਲਮ ਦੀ ਟੀਮ ਪਹੁੰਚੀ ਜੈਨ ਇੰਟਰਨੈਸ਼ਨਲ ਇਮੀਗ੍ਰੇਸ਼ਨ ਦੇ ਦਫ਼ਤਰ। ਫਿਲਮ ਦੇ ਹੀਰੋ ਹਰਦੀਪ ਗਿੱਲ ਨੇ ਦੱਸਿਆ ਫਿਲਮ ਦੀ ਵਿਲੱਖਣਤਾ ਬਾਰੇ। ਜੇ ਪੈਸਾ ਬੋਲਦਾ ਹੁੰਦਾ ਫਿਲਮ ਦੀ ਸਟਾਰ ਕਾਸਟ ਟੀਮ ਪ੍ਰਮੋਸ਼ਨ ਅਤੇ ਬਾਬਾ ਸ਼ੇਖ ਫਰੀਦ ਜੀ ਦਾ ਆਸ਼ੀਰਵਾਦ ਲੈਣ ਲਈ ਇਤਿਹਾਸਕ ਨਗਰੀ faridkot ਦੇ ਟਿੱਲਾ ਬਾਬਾ ਫਰੀਦ ਵਿਖੇ ਪਹੁੰਚੀ, ਜਿਸ ਤੋਂ ਬਾਅਦ ਜੈਨ ਇੰਟਰਨੈਸ਼ਨਲ ਇਮੀਗ੍ਰੇਸ਼ਨ ਸੈਂਟਰ ਵਿਖੇ ਸਰੋਤਿਆਂ ਦੇ ਰੂਬਰੂ ਹੋਏ, ਜਿੱਥੇ ਫਿਲਮ ਦੇ ਹੀਰੋ ਹਰਦੀਪ ਗਿੱਲ ਨੇ ਫਿਲਮ ਬਾਰੇ ਖੁੱਲ੍ਹ ਕੇ ਦੱਸਿਆ, ਉੱਥੇ ਹੀ ਨਿਭਾਏ ਗਏ ਕਿਰਦਾਰ ਬਾਰੇ ਵੀ ਜਾਣਕਾਰੀ ਦਿੱਤੀ। ਇਸ ਮੌਕੇ ਜੈਨ ਇੰਟਰਨੈਸ਼ਨਲ ਇਮੀਗ੍ਰੇਸ਼ਨ ਸੈਂਟਰ ਦੇ MD Navneet Jain ਅਤੇ ਜਨਿੰਦਰ ਜੈਨ ਵੱਲੋਂ ਫਿਲਮੀ ਟੀਮ ਦਾ ਸਨਮਾਨ ਚਿੰਨ੍ਹ ਦੇ ਕੇ ਹੌਸਲਾ ਅਫਜ਼ਾਈ ਕੀਤੀ ਗਈ। ਇਸ ਮੌਕੇ F news Punjab ਦੀ ਟੀਮ ਨਾਲ ਗੱਲਬਾਤ ਕਰਦਿਆਂ ਫਿਲਮ ਦੇ ਹੀਰੋ ਹਰਦੀਪ ਗਿੱਲ ਸਮੇਤ ਹੋਰ ਫਿਲਮੀ ਅਦਾਕਾਰਾਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
23 ਫਰਵਰੀ ਨੂੰ ਫਿਲਮ ਆ ਰਹੀ ਹੈ ਜੀ ਸਾਡੀ ਜੇ ਪੈਸਾ ਬੋਲਦਾ ਹੁੰਦਾ, ਅਤੇ ਡਿਫਰੈਂਟ ਕੰਸੈਪਟ ਆ, ਯੂਨੀਕ ਕੰਸੈਪਟ ਆ, ਕਹਾਣੀ ਬੜੀ ਵਧੀਆ। ਪੁਆਇੰਟ ਸਾਡਾ ਇਹੀ ਹੈ ਜੀ ਵੀ ਮਿਡਲ ਕਲਾਸ ਜੇ ਕਿਸੇ ਬੰਦੇ ਕੋਲ ਅਚਾਨਕ ਬਹੁਤ ਪੈਸੇ ਆ ਜਾਣ ਤਾਂ ਉਹਨੂੰ ਉਸ ਚੀਜ਼ ਦੀ ਵੀ ਟੈਨਸ਼ਨ ਪੈ ਜਾਂਦੀ ਆ। ਹੁਣ ਸਾਡੀ ਕਹਾਣੀ ਇਹੀ ਆ ਵੀ ਪੈਸੇ ਆਏ ਕਿੱਥੋਂ, ਹੈ ਕਿਹਦੇ ਆ, ਅਤੇ ਜੋ ਟਾਈਟਲ ਆ ਵੀ ਜੇ ਪੈਸਾ ਬੋਲਦਾ ਹੁੰਦਾ ਤਾਂ ਸ਼ਾਇਦ ਬੋਲ ਕੇ ਦੱਸ ਦਿੰਦਾ, ਤਾਂ ਉਹ ਟਾਈਟਲ ਆ।
ਪਹਿਲੀ ਫਿਲਮ ਨਾਲੋਂ ਨਿਵੇਕਲਾ ਕੀ ਹੋਊਗਾ, ਕਿਉਂਕਿ ਪਹਿਲੀ ਫਿਲਮ ਕਾਫੀ?
ਹਾਂਜੀ, ਨਹੀਂ ਉਹ ਡਿਫਰੈਂਟ ਸਟੋਰੀ ਸੀਗੀ ਜੀ, ਉਹ ਸਪੋਰਟਸ ਬੇਸਡ ਸੀ, ਉਹ ਮੋਟੀਵੇਸ਼ਨਲ ਫਿਲਮ ਸੀ। ਇਹ ਫੈਮਿਲੀ ਬੇਸਡ ਮੂਵੀ ਆ, ਇਹ ਐਂਟਰਟੇਨਿੰਗ ਉਸ ਤਰੀਕੇ ਮੂਵੀ ਆ ਜੀ, ਸਿਚੁਏਸ਼ਨਲ ਕਾਮੇਡੀ ਵੀ ਆ ਇਹਦੇ ਵਿੱਚ, ਅਤੇ ਕਹਾਣੀ ਵਾਈਜ਼ ਤਾਂ ਬਿਲਕੁਲ ਡਿਫਰੈਂਟ ਆ।
ਨੌਜਵਾਨਾਂ ਨੂੰ ਕੀ ਸੁਨੇਹਾ ਦਿੱਤਾ ਗਿਆ ਇਸ ਫਿਲਮ ਦੇ ਵਿੱਚ?
ਨੌਜਵਾਨਾਂ ਨਾਲੋਂ ਜੀ ਅਸੀਂ ਆਲ ਓਵਰ ਇੱਕ ਜਨਰਲ ਗੱਲ ਕੀਤੀ ਆ ਇਮਾਨਦਾਰੀ ਦੀ। ਆਪਣੀ ਸੁਸਾਇਟੀ ਦੇ ਵਿੱਚ ਅਸਲ 'ਚ ਕੀ ਆ ਵੀ ਹੈਗੀ ਆ ਇਮਾਨਦਾਰੀ, ਮੈਂ ਨਹੀਂ ਕਹਿੰਦਾ ਵੀ ਨਹੀਂ ਹੈਗੀ, ਬਟ ਘਟਦੀ ਜਾ ਰਹੀ ਆ ਡੇ ਬਾਏ ਡੇ, ਹੈ ਨਾ। ਇੱਕ ਇਮਾਨਦਾਰ ਬੰਦਾ ਜੇ ਇਮਾਨਦਾਰੀ ਰਹੇ ਉਹਨੂੰ ਐਂਡ 'ਚ ਮਿਲਦਾ ਕੀ ਆ, ਅਸਲ 'ਚ ਜ਼ਿੰਦਗੀ 'ਚ ਕੀ ਮਿਲਦਾ, ਉਹ ਮੈਸੇਜ ਆ ਫਿਲਮ ਦੇ ਵਿੱਚ।
ਬਹੁਤ ਵਧੀਆ ਲੱਗਦਾ ਜੀ ਆਪਦੇ ਜ਼ਿਲ੍ਹੇ ਦੇ ਵਿੱਚ ਆ ਕੇ ਜਦੋਂ ਆਪਾਂ ਆਪਣੀ ਫਿਲਮਾਂ ਦੇ ਬਾਰੇ ਗੱਲ ਕਰਦੇ ਹਾਂ, ਸੋ ਬਹੁਤ ਵਧੀਆ ਲੱਗਦਾ, ਇੱਕ ਬਹੁਤ ਹੀ ਇੱਕ ਡਿਫਰੈਂਟ ਫੀਲਿੰਗ ਹੈ ਜਿਹੜੀ ਮੈਂ ਐਕਸਪਲੇਨ ਨਹੀਂ ਕਰ ਪਾਉਂਦੀ। ਸੋ ਇੱਥੇ ਹਮੇਸ਼ਾ ਮੈਨੂੰ ਬਹੁਤ ਪਿਆਰ ਮਿਲਦਾ ਹੈ। ਮੈਂ ਜਦੋਂ ਵੀ ਕੋਸ਼ਿਸ਼ ਕਰਦੀ ਹਾਂ, ਮੈਂ ਇੱਥੇ ਆ ਕੇ ਆਪਦੀ ਫਿਲਮਸ ਦੀ ਪ੍ਰਮੋਸ਼ਨਸ ਵੀ ਕਰਦੀ ਹਾਂ। ਸੋ ਉਹ ਜਿਹੜੀ ਫੀਲਿੰਗ ਹੈ ਉਹ ਤਾਂ ਆਪਾਂ ਵਰਡਸ ਦੇ ਵਿੱਚ ਆਪਾਂ ਐਕਸਪਲੇਨ ਨਹੀਂ ਕਰ ਸਕਦੇ। ਸੋ ਯੈਸ, ਅੱਜ ਅਸੀਂ ਇੱਥੇ ਬੈਠੇ ਹੋਏ ਹਾਂ, ਜੇ ਪੈਸਾ ਬੋਲਦਾ ਹੁੰਦਾ ਜਿਹੜੀ 23 ਫੈਬਰੂਅਰੀ ਨੂੰ ਰਿਲੀਜ਼ ਹੋ ਰਹੀ ਹੈ, ਅੱਜ ਅਸੀਂ ਉਹਦੀ ਪ੍ਰਮੋਸ਼ਨਸ ਕਰਨ ਦੇ ਲਈ ਇੱਥੇ ਬੈਠੇ ਹੋਏ ਹਾਂ। ਸੋ ਮੈਂ ਤਾਂ ਇਹੀ ਬੋਲਾਂਗੀ ਜੀ, ਮੇਰੇ ਜਿਹੜੇ ਆਪਣੇ ਹੈਗੇ ਆ ਇੱਥੋਂ ਦੇ ਸਾਰੇ, ਉਹਨਾਂ ਨੇ ਹਮੇਸ਼ਾ ਮੇਰਾ ਬਹੁਤ ਸਾਥ ਦਿੱਤਾ ਹੈ, ਹਮੇਸ਼ਾ ਮੈਨੂੰ ਬਹੁਤ ਸਪੋਰਟ ਕੀਤਾ ਹੈ। ਸੋ ਮੈਂ ਇਹੀ ਬੋਲਾਂਗੀ ਹਾਂਜੀ, ਇੱਕ ਅਸੀਂ ਇੱਕ ਡਿਫਰੈਂਟ ਜਿਹੀ ਕਹਾਣੀ ਲੈ ਕੇ ਆ ਰਹੇ ਹਾਂ ਜਿਹਦੇ ਨਾਲ I think ਪਿੰਡਾਂ ਦੇ ਔਰ ਇੱਥੋਂ ਦੇ ਜੋ ਮਿਡਲ ਕਲਾਸ ਫੈਮਿਲੀ ਹੈ ਉਹਨਾਂ ਦੇ ਲੋਕ ਵੀ ਰਿਲੇਟ ਕਰ ਪਾਉਣਗੇ। ਇੱਕ ਬਹੁਤ ਹੀ ਸਵੀਟ ਐਂਡ ਫੈਮਿਲੀ ਫਿਲਮ ਹੈ ਜਿਹੜੀ ਅਸੀਂ ਲੈ ਕੇ ਆ ਰਹੇ ਹਾਂ। ਸੋ ਹਾਂਜੀ, ਹਮੇਸ਼ਾ ਦੀ ਤਰ੍ਹਾਂ ਸਪੋਰਟ ਕਰਿਓ।
ਸਾਰਿਆਂ ਤੋਂ ਪਹਿਲਾਂ ਤਾਂ ਮੇਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਤੇ ਸਾਡੀ ਫਿਲਮ ਜੇ ਪੈਸਾ ਬੋਲਦਾ ਹੁੰਦਾ 23 ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਮੈਂ ਇਸ ਫਿਲਮ ਦਾ ਹਿੱਸਾ, ਕਿਉਂਕਿ ਜਦੋਂ ਅੱਛੇ ਕਨਸੈਪਟ ਆਉਂਦੇ ਨੇ ਉਹਦਾ ਹਿੱਸਾ ਹੋਣਾ ਬਹੁਤ ਵੱਡੀ ਗੱਲ ਹੁੰਦੀ ਹੈ। ਅਤੇ ਮੈਨੂੰ ਤਾਂ ਇਹ ਹੁੰਦਾ ਵੀ ਛੋਟਾ ਜਿਹਾ ਹਿੱਸਾ ਹੋਵਾਂ, ਪਰ ਇਹਦੇ ਵਿੱਚ ਤਾਂ ਮੈਂ ਵੱਡਾ ਸਾਰਾ ਹਿੱਸਾ ਹੈਗੀ ਆ।
ਸੋ ਇਹ ਜਿਹੜਾ ਸਾਰਾ ਕ੍ਰੈਡਿਟ ਜਾਂਦਾ ਸਾਡੇ ਪ੍ਰੋਡਿਊਸਰ ਸਾਹਿਬ ਨੂੰ ਜਾਂਦਾ, ਭਾਵੇਂ ਇਹਨਾਂ ਨੇ ਕੱਲ ਮੇਰੀ ਬਹੁਤ ਮਤਲਬ
ਅਰੇ ਨਹੀਂ।
ਨਹੀਂ, ਪਰ ਇਹਨਾਂ ਮਤਲਬ ਫਨ ਕੀਤਾ ਸੀ ਉਹ ਤਾਂ, ਬਟ ਸੱਚੀ ਇਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਇੱਕ ਮਤਲਬ ਇਹ ਐਜ਼ ਪ੍ਰੋਡਿਊਸਰ ਮੈਂ ਇੱਕ ਗੱਲ ਕਰਦੀ ਹਾਂ ਕਿ ਇਹ ਪ੍ਰੋਡਿਊਸਰ ਨੇ ਫਿਲਮ ਦੇ ਤੇ ਇਹ ਇੰਨੇ ਕੁ ਕੇਅਰਿੰਗ ਨੇ। ਮੈਂ ਫਸਟ ਟਾਈਮ ਕੋਈ ਪ੍ਰੋਡਿਊਸਰ ਇੰਨਾ ਕੇਅਰਿੰਗ ਦੇਖਿਆ ਕਿ ਉਹ ਪਿੱਛੇ ਮੁੜ ਮੁੜ ਕੇ ਵੀ ਦੇਖਦਾ ਮੇਰੇ ਆਰਟਿਸਟ ਹੈਗੇ ਨੇ, ਮੇਰੇ ਨਾਲ ਨੇ, ਉਹ ਸਹੀ ਨੇ।
ਅਰੇ, that's really sweet.
ਮਤਲਬ ਮੈਨੂੰ ਬਹੁਤ ਚੰਗਾ ਲੱਗ ਰਿਹਾ ਅੱਜ ਮੈਂ ਮਾਰਨਿੰਗ ਦੀ ਨਾਲ ਆ ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ। ਈਵਨ ਹੁਣ ਨਹੀਂ, ਜਦੋਂ ਸੈੱਟ 'ਤੇ ਹੁੰਦੇ ਸੀ ਉਦੋਂ ਵੀ ਬਹੁਤ ਧਿਆਨ ਰੱਖਿਆ, ਹਰ ਇੱਕ ਚੀਜ਼ ਦਾ ਧਿਆਨ ਰੱਖਿਆ। ਤੇ ਡਾਇਰੈਕਸ਼ਨ ਦੀ ਗੱਲ ਕਰਾਂ ਤਾਂ ਮਨਪ੍ਰੀਤ ਭਾਜੀ ਨੇ ਬਹੁਤ ਵਧੀਆ ਮਤਲਬ ਸਾਡੇ ਤੋਂ ਕੰਮ ਕਰਵਾਇਆ। ਚੰਗਾ ਲੱਗਦਾ ਹੁੰਦਾ ਕਿ ਜਦੋਂ ਆਰਟਿਸਟ ਤੋਂ ਉਹਦਾ ਕੈਲੀਬਰ ਦਾ ਕੰਮ ਕਰਾਇਆ ਜਾਵੇ। ਬਹੁਤ ਵਾਰੀ ਹੁੰਦਾ ਕਿ ਅਸੀਂ ਉੱਥੇ ਬਸ ਹੁੰਨੇ ਆ, ਸਾਡੀ ਪ੍ਰੈਜੈਂਸ ਹੁੰਦੀ ਹੈ, ਸਾਡੇ ਤੋਂ ਕੰਮ ਨਹੀਂ ਲਿਆ ਜਾਂਦਾ। ਸੋ ਮੈਨੂੰ ਚੰਗਾ ਲੱਗਿਆ ਕਿ ਇਹਨਾਂ ਨੇ ਕੰਮ ਕਰਵਾਇਆ ਤੇ ਮੈਨੂੰ ਵਧੀਆ ਲੱਗਿਆ। ਬਾਕੀ ਹਰਦੀਪ ਵੀਰਾ ਆ, ਬਹੁਤ ਵਧੀਆ ਸੁਭਾਅ ਆ। ਮੈਂ ਪਹਿਲੀ ਵਾਰ ਇਹਨਾਂ ਨਾਲ ਕੰਮ ਕੀਤਾ, ਮੈਨੂੰ ਬੜਾ ਚੰਗਾ ਲੱਗਿਆ। ਸੋ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ।
ਹਾਂਜੀ, ਪਹਿਲਾਂ ਤਾਂ ਮੈਂ ਫਿਲਮ ਦੀ ਗੱਲ ਕਰਾਂਗਾ ਕਿ ਆਪਣੀ 23 ਤਰੀਕ ਨੂੰ ਫਿਲਮ ਆ ਰਹੀ, 23 ਫਰਵਰੀ ਨੂੰ, ਜੇ ਪੈਸਾ ਬੋਲਦਾ ਹੁੰਦਾ। ਅਤੇ ਮੈਂ ਇਹੀ ਕਹੂੰਗਾ ਕਿ ਇੱਕ ਡਿਫਰੈਂਟ ਕਨਸੈਪਟ ਹੈ, ਬਾਕੀ ਫਿਲਮਾਂ ਨਾਲੋਂ ਹਟ ਕੇ ਇੱਕ ਆਮ ਜਿਹੀ ਪਰਿਵਾਰ ਦੀ ਕਹਾਣੀ ਹੈ, ਜਿਸ 'ਚ ਅਸੀਂ ਪੰਜਾਬ ਦੇ ਮਤਲਬ ਉਹ ਇੱਕ ਮੁੱਦੇ ਨੂੰ ਛੇੜਿਆ ਜਿਹਨੂੰ ਹੌਲੀ ਹੌਲੀ ਅਲੋਪ ਹੁੰਦਾ ਜਾ ਰਿਹਾ। ਇਮਾਨਦਾਰੀ ਦੀ ਗੱਲ ਕਹਿ ਲਓ, ਜਿਵੇਂ ਇਮਾਨਦਾਰੀ ਦੀ ਭਾਈ ਨੇ ਵੀ ਗੱਲ ਕਹੀ ਹੈ, ਇਮਾਨਦਾਰੀ ਅਸੀਂ ਕਹਾਣੀਆਂ 'ਚ ਰਹਿ ਗਈ ਸਾਡੇ, ਹੁਣ ਆਮ ਸਾਡੇ 'ਚ ਆਪਦੇ 'ਚ ਇਮਾਨਦਾਰੀ ਖਤਮ ਹੁੰਦੀ ਜਾਂਦੀ ਹੈ। ਅਸੀਂ ਉਸ ਚੀਜ਼ ਨੂੰ ਥੋੜ੍ਹਾ ਜਿਹਾ ਅਸੀਂ ਟੱਚ ਕਰਕੇ ਇਹ ਫਿਲਮ ਬਣਾਈ ਹੈ ਅਤੇ ਫੁੱਲ ਫੈਮਿਲੀ ਫਿਲਮ ਹੈ ਅਤੇ ਇੱਕ ਵਾਰੀ ਜ਼ਰੂਰ ਦੇਖੋ, ਆਪਦੇ ਬੱਚਿਆਂ ਨੂੰ ਵੀ ਦਿਖਾਓ ਫਿਲਮ, ਤਾਂ ਕਿ ਇੱਕ ਸਿੱਖਿਆ ਮਿਲ ਸਕੇ ਬੱਚਿਆਂ ਨੂੰ।